ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ 'ਚ ਆਪਾਂ ਤਿੰਨ ਮੁੱਦੇ ਲੈਣੇ ਨੇ, ਬਹੁਤ ਅਹਿਮ ਨੇ ਤਿੰਨੇ ਮੁੱਦੇ। ਪਹਿਲੀ ਗੱਲ ਤਾਂ ਆਪਾਂ ਕਰਾਂਗੇ ਕਿ ਜਿਹੜਾ ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਾ IT cell ਹੈ, ਉਹਦਾ ਪ੍ਰਧਾਨ ਹੈ, ਉਹਦਾ ਇੰਚਾਰਜ ਹੈ ਨਛੱਤਰ ਸਿੰਘ ਗਿੱਲ, ਉਸ ਨੂੰ ਗ੍ਰਿਫਤਾਰ ਕਰ ਲਿਆ। ਤਰਨਤਾਰਨ ਚੋਣ ਦੇ ਵਿੱਚ ਜੋ ਕੁਝ ਹੋ ਰਿਹਾ ਸੀ ਤੇ ਜਿਵੇਂ ਲਿਖਿਆ ਜਾ ਰਿਹਾ ਸੀ ਕਿ ਪੁਲਿਸ ਧੱਕਾ ਕਰਦੀ ਹੈ, ਸ਼ਾਇਦ ਉਸ ਕਰਕੇ ਡੀਐਸਪੀ ਅਤੁਲ ਸੋਨੀ ਆਇਆ, ਪੰਦਰਾਂ ਵੀਹ ਬੰਦੇ ਸੀ, ਰਣਜੀਤ ਐਵਨਿਊ ਤੋਂ ਉਸ ਨੂੰ ਚੱਕ ਲਿਆ ਗਿਆ ਕੈਫੇ ਤੋਂ। ਦੋ ਤਰ੍ਹਾਂ ਦੇ ਕੈਫੇ ਹੁੰਦੇ ਨੇ, ਇੱਕ ਤਾਂ ਹੁੰਦਾ ਜਿਹੜਾ ਸ- ਅਹ ਜਿੱਥੇ ਕਾਫੀ ਪੀਂਦੇ ਆ, ਇੱਕ ਹੁੰਦਾ ਸਾਈਬਰ ਕੈਫੇ। ਸਾਈਬਰ ਕੈਫੇ ਤੋਂ ਚੱਕ ਲਿਆ। ਇਹ ਸਾਰਾ ਮਾਮਲਾ ਹੈ ਕੀ, ਇਹਦਾ ਐਨਾਲਿਸਿਸ ਕਰਨਾ ਆਪਾਂ। ਦੂਜੀ ਗੱਲ ਆਪਾਂ ਕਰਨੀ ਹੈ ਕਿ ਐਸਐਸਪੀ ਮਨਿੰਦਰ ਸਿੰਘ ਅੰਮ੍ਰਿਤਸਰ ਦਿਹਾਤੀ, ਆਈਪੀਐਸ ਹੈ ਇਹ, ਦੋ ਹਜ਼ਾਰ ਉੱਨੀ ਬੈਚ ਦਾ, ਇਸ ਨੂੰ ਮੁਅੱਤਲ ਕਰਤਾ। ਕਿਉਂ ਮੁਅੱਤਲ ਕਰਤਾ? ਗੈਂਗਸਟਰਾਂ ਨਾਲ ਕਹਿੰਦੇ ਨਰਮੀ ਵਰਤਦਾ ਸੀ। ਗੈਂਗਸਟਰਾਂ ਕਰਕੇ ਕੀਤਾ ਹੈ ਜਾਂ ਜੋ ਕੇਜਰੀਵਾਲ ਨੇ ਕਿਹਾ ਸੀ ਕਿ ਜੀ ਅਸੀਂ ਗੈਂਗਸਟਰ ਖਤਮ ਕਰ ਦਾਂਗੇ ਇੱਕ ਹਫ਼ਤੇ 'ਚ, ਭੱਜ ਜਾਣ ਉਹ ਪੰਜਾਬ ਚੜ੍ਹ ਜਾਣ, ਉਹਦਾ ਕੋਈ ਅਸਰ ਹੈ, ਕੀ ਕਾਰਨ ਹੈ, ਇਹ ਵੀ ਦੇਖਾਂਗੇ। ਤੀਜੀ ਸਟੋਰੀ ਜਿਹੜੀ ਅੱਜ ਦੀ ਇਸ ਵੀਡੀਓ 'ਚ ਆਪਾਂ ਡਿਸਕਸ ਕਰਨੀ ਹੈ, ਉਹ ਹੈ ਪੰਜਾਬ ਯੂਨੀਵਰਸਿਟੀ। ਪੰਜਾਬ ਯੂਨੀਵਰਸਿਟੀ ਦਾ ਇਹ ਫਾਲੋ ਅਪ ਸਟੋਰੀ ਹੈ। ਤੁਹਾਡੇ ਨਾਲ ਲਗਾਤਾਰ ਆਪਣਾ ਰਾਬਤਾ ਪੰਜਾਬ ਯੂਨੀਵਰਸਿਟੀ ਬਾਰੇ ਕਿ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਨੇ ਉਹ ਪੰਜਾਬ ਦੀ ਇਸ ਸ਼ਾਨ ਨੂੰ ਬਹਾਲ ਰੱਖਣ ਲਈ ਅੱਜ ਕੱਲ੍ਹ ਸੰਘਰਸ਼ ਕਰ ਰਹੇ ਨੇ। ਹਾਈ ਕੋਰਟ ਹਾਲਾਂਕਿ ਉਹਨਾਂ ਦੇ ਖਿਲਾਫ ਚੀਫ ਜਸਟਿਸ ਸ਼ੀਲ ਨਾਗੂ ਨੇ ਕਿਹਾ ਜੀ ਹਫਤਾ ਤੁਸੀਂ ਪਹਿਲਾਂ ਕਲਾਸਾਂ ਲਾਓ ਫਿਰ ਗੱਲ ਕਰਾਂਗੇ। ਉਹਨਾਂ ਨੇ ਹਾਈ ਕੋਰਟ ਨੂੰ ਵੀ ਨਜ਼ਰਅੰਦਾਜ਼ ਕਰਤਾ। ਉਹਨਾਂ ਨੇ ਵੀਸੀ ਸਾਹਿਬ ਦੀ ਗੱਲ ਵੀ ਨਹੀਂ ਮੰਨੀ। ਉਹ ਕਹਿੰਦੇ ਜੇ ਤੁਸੀਂ ਗੱਲ ਨਹੀਂ ਮੰਨਦੇ, ਅਠਾਰਾਂ ਨੂੰ ਜਿਹੜੀ ਸਮੈਸਟਰ ਦੀ ਪ੍ਰੀਖਿਆ ਸ਼ੁਰੂ ਹੋ ਰਹੀ ਹੈ ਉਹਦਾ ਅਸੀਂ ਕਰਾਂਗੇ ਬਾਈਕਾਟ। ਹੋਰ ਉਹਨਾਂ ਨੇ ਕੀ ਕਿਹਾ ਇਹ ਵੀ ਆਪਾਂ ਡਿਸਕਸ ਕਰਨਾ ਹੈ। ਸੋ ਪਹਿਲਾਂ ਆਪਾਂ ਪਹਿਲਾ ਮੁੱਦਾ ਲਈਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ IT cell ਦੇ ਪ੍ਰਧਾਨ ਨਛੱਤਰ ਸਿੰਘ ਗਿੱਲ ਨਾਲ ਸੰਬੰਧਿਤ ਹੈ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਉਸ ਮੁੱਦੇ ਤੇ ਆਵਾਂ, ਇੱਕ ਅਪੀਲ ਮੈਂ ਕਦੇ-ਕਦੇ ਤੁਹਾਨੂੰ ਕਰਦਾ ਕਿ ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਹੁਣ ਗੱਲ ਨਛੱਤਰ ਸਿੰਘ ਗਿੱਲ ਦੀ। ਨਛੱਤਰ ਸਿੰਘ ਗਿੱਲ ਕੌਣ ਹੈ?
ਇਹ IT cell ਦਾ ਪ੍ਰਧਾਨ ਹੈ। ਇਹ ਤੁਹਾਨੂੰ ਦੱਸਦੀ ਹੈ ਜਿਹੜੀ ਮੌਜੂਦਾ ਲੜਾਈ ਹੈ ਨਾ, ਜਿਹੜੀ ਵਰਤਮਾਨ 'ਚ ਲੜਾਈ ਲੜੀ ਜਾਂਦੀ ਹੈ, ਸਿਆਸੀ ਲੜਾਈ ਜਿਹੜੀ, ਉਹ ਕੱਲੀ ਗਰਾਊਂਡ ਤੇ ਨਹੀਂ ਲੜੀ ਜਾਂਦੀ, ਚੋਣ ਮੈਦਾਨ 'ਚ ਨਹੀਂ ਲੜੀ ਜਾਂਦੀ, ਉਹ ਮੀਡੀਆ 'ਚ ਵੀ ਲੜੀ ਜਾਂਦੀ ਹੈ ਤੇ ਖਾਸ ਤੌਰ ਤੇ ਇਲੈਕਟ੍ਰੋਨਿਕ ਮੀਡੀਆ 'ਚ ਲੜੀ ਜਾਂਦੀ ਹੈ, ਫੇਸਬੁੱਕ ਤੇ ਲੜੀ ਜਾਂਦੀ ਹੈ, ਉਹ ਸ- ਜਿਹੜੀ ਹੈ ਇੰਸਟਾਗ੍ਰਾਮ ਤੇ ਲੜੀ ਜਾਂਦੀ ਹੈ, YouTube ਤੇ ਲੜੀ ਜਾਂਦੀ ਹੈ। ਇਹ ਜਿਹੜੀ ਲੜਾਈ ਸੋਸ਼ਲ ਮੀਡੀਆ ਤੇ ਹੈ ਜਾਂ ਡਿਜੀਟਲ ਵਰਲਡ ਦੀ ਲੜਾਈ ਹੈ, ਇਹਦੇ ਲਈ ਸਾਰੀਆਂ ਪਾਰਟੀਆਂ ਨੇ ਆਪਦੇ ਆਪਦੇ ਸੈੱਲ ਬਣਾਏ ਹੋਏ ਨੇ, ਇਨਫੋਰਮੇਸ਼ਨ ਟੈਕਨੋਲੋਜੀ ਦੇ ਸੈੱਲ, IT cell. ਦੇਸ਼ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਜਿਹੜੀ ਭਗਵਾਂ ਪਾਰਟੀ, ਭਾਰਤੀ ਜਨਤਾ ਪਾਰਟੀ, ਉਹਦਾ ਸੈੱਲ ਸਭ ਤੋਂ ਮਜ਼ਬੂਤ ਹੈ। ਲੇਕਿਨ ਰੀਜਨਲ ਪਾਰਟੀਆਂ ਦੇ ਵਿੱਚੋਂ ਜਦੋਂ ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ, ਇਹਨਾਂ ਨੇ ਦੋ ਕੰਮ ਕੀਤੇ ਸੀ ਮੀਡੀਆ ਦੇ ਨਜ਼ਰੀਏ ਤੋਂ। ਇੱਕ ਤਾਂ ਇਹਨਾਂ ਨੇ ਪੀਟੀਸੀ ਸ਼ੁਰੂ ਕਰ ਲਿਆ। ਪੀਟੀਸੀ ਦੇ ਬਹੁਤ ਸਾਰੇ ਚੈਨਲ ਨੇ ਇਸ ਚੈਨਲ ਦੇ ਅੰਡਰ, ਤੇ ਦੂਜਾ ਜਿਹੜਾ ਹੈ ਉਹਨਾਂ ਨੇ IT cell ਵਧੀਆ ਬਣਾ ਲਿਆ ਸੀ। ਮੈਨੂੰ ਤਾਂ ਪਤਾ ਹੈ, ਮੇਰੇ ਇੱਕ ਦੋ ਸਟੂਡੈਂਟ ਇੱਥੇ ਜਿਹੜੇ ਕੰਮ ਕਰਦੇ ਸੀ, ਉਹਨਾਂ ਦੀ ਡਿਊਟੀ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਲਈ ਲਾਈ ਹੋਈ ਸੀ। ਇਹ ਇਸ ਤਰ੍ਹਾਂ ਦੇ ਸੈੱਲ ਹੁੰਦੇ ਨੇ, ਕਿਤੇ ਤੁਸੀਂ ਹੱਕ 'ਚ ਲਿਖਣਾ ਹੈ, ਵਿਰੋਧ ਕਰਨਾ ਹੈ, ਕਿਤੇ ਤੁਸੀਂ ਲਾਈਕ ਹੀ ਕਰਨੀਆਂ ਨੇ, ਕਿਤੇ ਜਿਹੜੇ ਤੁਹਾਡੇ ਖਿਲਾਫ ਕੋਈ ਲਿਖਦਾ ਹੈ, ਉਹਨੂੰ ਜਵਾਬ ਦੇਣਾ ਹੈ, ਡਿਲੀਟ ਕਰ ਲੈਣੇ। ਕਈ ਕਿਸਮ ਦੀਆਂ ਡਿਊਟੀਆਂ ਹੁੰਦੀਆਂ ਨੇ IT cell ਦੀਆਂ। ਖੈਰ, ਇਹ IT cell the incharge Nachhattar Singh Gill, ਇਹ ਇਹਨਾਂ ਦਿਨਾਂ 'ਚ ਕਾਫੀ ਐਕਟਿਵ ਸੀ ਜਦੋਂ ਤਰਨ ਤਾਰਨ ਚੋਣ ਸੀ, ਤੇ ਲਗਾਤਾਰ ਉਹ ਇਹ ਤੇ ਲਿਖ ਰਿਹਾ ਸੀ, ਪੋਸਟਾਂ ਪਾ ਰਿਹਾ ਸੀ। ਖਾਸ ਤੌਰ ਤੇ ਜਦੋਂ ਅਕਾਲੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ, ਉਸ ਦੇ ਜਿਹੜੇ ਸਪੋਰਟਰ ਸੀ, ਚੌਦਾਂ ਨੰਬਰ ਵਾਰਡ ਜਿਹੜਾ ਉੱਥੋਂ ਦਾ ਤਰਨ ਤਾਰਨ ਦਾ, ਉਹਦੇ ਕੌਂਸਲਰ ਸ਼ਾਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ, ਉਹਨੂੰ ਹਿਰਾਸਤ ਚ ਲਿਆ। ਉਸ ਤੋਂ ਬਾਅਦ ਇੱਕ ਸਰਪੰਚ ਨੂੰ ਹਿਰਾਸਤ ਚ ਲਿਆ, ਵਰਿੰਦਰ ਸਿੰਘ ਨੂੰ, ਫਿਰ ਇੱਕ ਸਾਬਕਾ ਸਰਪੰਚ ਬਲਵਿੰਦਰ ਸਿੰਘ। ਇਹ ਜਦੋਂ ਫੜੇ ਗਏ, ਬੜੇ ਤਿੱਖੇ ਇਸਨੇ ਲਿਖਿਆ ਸੀ, ਉਹਦੇ ਖਿਲਾਫ ਬੋਲਿਆ ਸੀ। ਤੇ ਜਿਸ ਦਿਨ ਚੋਣ ਹੋ ਰਹੀ ਸੀ, ਉਸ ਦਿਨ ਪੁਲਿਸ ਵਾਲਿਆਂ ਦੇ ਨਾਲ ਵੀਡੀਓ ਦਿਖਾ ਕੇ ਕਿਹਾ, ਦੇਖੋ ਸਾਡਾ ਇਹ ਬੰਦੇ ਨੂੰ ਚੱਕ ਲਿਆ, ਆਹ ਦੇਖੋ ਪੁਲਿਸ ਵਾਲੇ ਘੇਰਾ ਪਾਈ ਖੜੇ ਨੇ। ਇਸ ਕਿਸਮ ਦੀਆਂ ਵੀਡੀਓ ਵੀ ਪੁਲਿਸ ਦੇ ਖਿਲਾਫ ਉਸਨੇ ਪਾਈਆਂ ਸੀ। ਹੁਣ ਕਿਹਾ ਇਹ ਜਾ ਰਿਹਾ ਹੈ ਕਿ ਉਹ ਲਗਾਤਾਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ, ਆਮ ਆਦਮੀ ਪਾਰਟੀ ਦੇ ਵਿੱਚ ਪੋਸਟਾਂ ਪਾ ਰਿਹਾ ਸੀ, ਇਹਦੀ ਕਿੜ ਕੱਢਣ ਲਈ ਇਹਨੂੰ ਫੜਿਆ ਗਿਆ ਹੈ। ਪਰ ਇਹ ਪਤਾ ਲੱਗਿਆ ਕਿ ਕੁਝ ਹੋਰ ਵੀ ਹੋ ਸਕਦਾ ਹੈ, ਕਿਉਂਕਿ ਡੀਵੀਆਰ ਵੀ ਉੱਥੋਂ ਲੈ ਕੇ ਚੱਕ ਕੇ ਔਰ ਡੀਐਸਪੀ ਅਤੁਲ ਸੋਨੀ ਜਿਹੜਾ ਗੋਬਿੰਦਵਾਲ ਸਾਹਿਬ ਦੇ ਵਿੱਚ ਹੈ, ਪੰਦਰਾਂ ਵੀਹ ਬੰਦੇ ਲੈ ਕੇ ਆਏ, ਕਹਿੰਦੇ ਜੀ ਇਹਨੂੰ ਚੱਕ ਕੇ ਲੈ ਗਏ। ਧਮਕੀਆਂ ਤਾਂ ਪਹਿਲਾਂ ਹੀ ਮਿਲ ਰਹੀਆਂ ਸੀ। ਅਰਸ਼ਦੀਪ ਸਿੰਘ ਕਲੇਰ ਹੈ ਐਡਵੋਕੇਟ, ਜਿਹੜਾ ਬੁਲਾਰਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹ ਤਾਂ ਇਹ ਵੀ ਦਾਅਵਾ ਕਰਦਾ ਕਿ ਇਹਨੂੰ ਨਛੱਤਰ ਗਿੱਲ ਦੀ ਕੁੱਟਮਾਰ ਵੀ ਕੀਤੀ ਜਾ ਰਹੀ ਹੈ, ਤੇ ਐਡਵੋਕੇਟ ਨੇ ਆਪਣੇ ਨਜ਼ਰੀਏ ਤੋਂ ਗੱਲ ਕਰਨੀ ਹੈ, ਉਹਦਾ ਤਾਂ ਇਹ ਕਹਿਣਾ ਹੈ। ਹੁਣ ਸਰਕਾਰ ਨੂੰ ਚਾਹੀਦਾ, ਜਿਹੜੇ ਪੱਤਰਕਾਰ ਹੁੰਦੇ ਨੇ, ਜੇ ਸਰਕਾਰ ਨਹੀਂ ਬੋਲਦੀ ਫਿਰ ਉਹਨਾਂ ਨੂੰ ਕਿਆਸ ਰਾਈਆਂ ਲਾਉਣੀਆਂ ਪੈਂਦੀਆਂ ਨੇ। ਜਿਵੇਂ ਮੈਂ ਹੁਣ ਕਹਿਦਾ, ਜੇ ਕੋਈ ਸਰਕਾਰ ਨੇ ਤਾਂ ਆਪਦਾ ਪੱਖ ਰੱਖਿਆ ਨਹੀਂ ਵੀ ਇਹਨੂੰ ਕਿਉਂ ਫੜਿਆ, ਤੇ ਮੈਂ ਕਹਿ ਰਿਹਾ ਕਿ ਜੀ ਲੱਗਦਾ ਇਹ ਹੈ ਕਿ ਚੋਣਾਂ ਦੇ ਵਿੱਚ ਇਸ ਨੇ ਪੁਲਿਸ ਵਧੀਕੀਆਂ ਦੇ ਖਿਲਾਫ ਆਵਾਜ਼ ਉਠਾਈ ਤਾਂ ਫੜਿਆ। ਹੁਣ ਗੱਲ ਕੋਈ ਹੋਰ ਵੀ ਵਿੱਚੋਂ ਹੋ ਸਕਦੀ ਹੈ। ਚਾਹੀਦਾ ਇਹ ਹੈ ਕਿ ਸਰਕਾਰ ਜਲਦੀ ਦੱਸੇ ਵੀ ਇਹਨੂੰ ਕਿਉਂ ਫੜਿਆ। ਲੇਕਿਨ ਇਹ ਚਰਚਾ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਾਰ ਕੇ ਵੀ ਵਿਰੋਧੀ ਧਿਰਾਂ 'ਚ ਹੁਣ ਰੜਕਣ ਲੱਗ ਗਿਆ। ਉਹਨਾਂ ਨੂੰ ਇਹ ਡਰ ਹੋ ਗਿਆ ਕਿ ਜਿਹੜਾ ਦਲ ਪਿਛਲੀਆਂ ਦਸ ਚੋਣਾਂ 'ਚ ਚਾਰ ਤਾਂ ਬਾਈਕਾਟ ਹੀ ਕਰ ਗਿਆ ਸੀ ਤੇ ਜਿਹਦਾ ਜਿਹੜਾ ਜ਼ਮਾਨਤਾਂ ਜ਼ਬਤ ਦਸ ਹੋ ਗਈਆਂ ਸੀ, ਤੋ ਉਹ ਇੱਕੋ ਦਮ ਪੱਚੀ ਪਰਸੈਂਟ ਤੇ ਪਹੁੰਚ ਗਿਆ, ਨੰਬਰ ਦੋ ਤੇ ਆ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੱਡੀ ਚੁਣੌਤੀ ਖੜ੍ਹੀ ਕਰ ਸਕਦਾ। ਵੈਸੇ ਵੀ ਬਾਦਲ ਦੀ ਵੀ ਜਿਹੜੀ ਮੈਨੇਜਮੈਂਟ ਤੋਂ ਇਹਨਾਂ ਨੂੰ ਪਤਾ ਹੈ ਕਿ ਉਹਦੇ 'ਚ ਚੋਣ ਦੀ ਮੈਨੇਜਮੈਂਟ ਜਾਂ ਮੈਨੇਜਰ ਵਧੀਆ ਹੈ, ਬਾਦਲ ਇਹ ਕਿਹਾ ਜਾਂਦਾ, ਤੋ ਇਸ ਕਾਰਨ ਕੋਈ ਵੀ ਹੋ ਸਕਦਾ ਹੈ, ਸਰਕਾਰ ਨੂੰ ਦੱਸਣ ਦੀ ਲੋੜ ਹੈ। ਦੂਜੀ ਖਬਰ ਵੀ ਸਰਕਾਰ ਨੇ ਨਹੀਂ ਦੱਸੀ। ਸਰਕਾਰ ਨੇ ਇੰਨਾ ਕੁ ਦੱਸਿਆ ਜਾਂ ਇੰਨੀ ਕੁ ਗੱਲ ਬਾਹਰ ਆਈ ਹੈ ਕਿ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਮੁਅੱਤਲ ਕਰਤਾ। ਆਈਪੀਐਸ ਅਧਿਕਾਰੀ ਹੈ ਜੀ, ਨਵਾਂ ਆਈਪੀਐਸ ਹੈ, ਉੱਨੀ ਬੈਚ ਦਾ ਹੈ। ਵੈਸੇ ਹੀ ਕਿੰਨੇ ਕੁ ਆਈਪੀਐਸ ਸਰਦਾਰ ਆਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ। ਕੀ ਕਾਰਨ ਹੈ, ਕੁਛ ਨਹੀਂ ਦੱਸਿਆ। ਇੰਨਾ ਕੁ ਪਤਾ ਲੱਗਿਆ ਕਿ ਜੀ ਉਹ ਗੈਂਗਸਟਰਾਂ ਨਾਲ ਉਹਦਾ ਰਵੱਈਆ ਨਰਮੀ ਭਰਿਆ ਸੀ, ਉਸਨੇ ਕੋਈ ਕਾਰਵਾਈ ਨਹੀਂ ਕੀਤੀ, ਢੁਕਵੀਂ ਕਾਰਵਾਈ ਨਹੀਂ ਕੀਤੀ ਗੈਂਗਸਟਰਵਾਦ ਦੇ। ਵੈਸੇ ਤਾਂ ਸਾਰੇ ਪੰਜਾਬ 'ਚ ਗੈਂਗਸਟਰਵਾਦ ਚੱਲ ਰਿਹਾ, ਇਹ ਤਾਂ ਲਾਅ ਐਂਡ ਆਰਡਰ ਤੇ ਤਾਂ ਵੱਡੇ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ। ਜਿਸ ਤਰੀਕੇ ਨਾਲ ਗੈਂਗਸਟਰਵਾਦ ਤਰਨ ਤਾਰਨ ਦੀ ਚੋਣ ਦੇ ਵਿੱਚ ਵੀ ਭਾਰੂ ਰਿਹਾ, ਖਾਸ ਤੌਰ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਨਿਸ਼ਾਨੇ ਸੁਖਵਿੰਦਰ ਕੌਰ ਬਾਠ ਤੇ ਲਾਏ ਕਿ ਜਿਹੜੀ ਉਹਨਾਂ ਦੀ ਬੇਟੀ ਹੈ ਕੰਚਨ, ਉਹਦਾ ਪਤੀ ਅੰਮ੍ਰਿਤ ਬਾਠ ਜਿਹੜਾ ਉਹ ਤੇ ਕਈ ਕਿਸਮ ਦੇ ਕੇਸ ਨੇ, ਉਹਨੂੰ ਗੈਂਗਸਟਰ ਦੇ ਤੌਰ ਤੇ ਪ੍ਰੋਜੈਕਟ ਕੀਤਾ ਗਿਆ ਔਰ ਇਹ ਮਤਲਬ ਇਹ ਸਮਝ ਲਈਏ ਚੋਣ ਚ ਗੈਂਗਸਟਰਵਾਦ ਭਾਰੂ ਰਿਹਾ। ਔਰ ਕੇਜਰੀਵਾਲ ਸਾਹਿਬ ਇੱਕੋ ਦਿਨ ਆਏ ਨੇ ਤੇ ਕੇਜਰੀਵਾਲ ਨੇ ਉਸ ਦਿਨ ਜਿਵੇਂ ਇਕੱਤੀ ਮਈ ਤੱਕ ਉਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ਾ ਖਤਮ ਕਰ ਦੇਣਾ ਪੰਜਾਬ ਚੋਂ, ਬਿਲਕੁਲ ਇੱਕ ਹਫ਼ਤੇ 'ਚ ਉਹਨਾਂ ਨੇ ਕਿਹਾ ਕਿ ਭਾਜੋ ਤੁਸੀਂ ਗੈਂਗਸਟਰਾਂ ਨੂੰ ਡਰਾਤਾ।
ਕੇਜਰੀਵਾਲ ਨੇ ਕਿ ਨਹੀਂ, ਕੇਜਰੀਵਾਲ ਆ ਗਿਆ, ਭਾਜੋ ਤੁਸੀਂ, ਇੱਕ ਹਫ਼ਤਾ ਦਿੱਤਾ ਤੁਹਾਨੂੰ। ਇਸ ਕਿਸਮ ਦਾ ਉੱਥੇ ਘਬਰਾਉਣ ਵਾਲੀ ਗੱਲ ਕੀਤੀ। ਤੇ ਹੋ ਸਕਦਾ ਸਰਕਾਰ ਇਹ ਦੱਸਣਾ ਚਾਹੁੰਦੀ ਹੋਵੇ ਕਿ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਅਸੀਂ ਬੜੇ ਸਖਤ ਹਾਂ, ਜੋ ਵੀ ਹੈ, ਲੇਕਿਨ ਇੱਕ ਐਸਐਸਪੀ ਮੁਅੱਤਲ ਕਰ ਦਿੱਤਾ ਗਿਆ। ਔਰ ਇਹ ਤੋਂ ਪਹਿਲਾਂ ਆਪਾਂ ਦੇਖਿਆ ਤਰਨ ਤਾਰਨ ਦੀ ਚੋਣ ਦੇ ਵਿੱਚ ਇੱਕ ਚੋਣ ਕਮਿਸ਼ਨ ਨੇ ਡਾਕਟਰ ਰਵਜੋਤ ਐਸਐਸਪੀ ਤਰਨ ਤਾਰਨ ਨੂੰ ਮੁਅੱਤਲ ਕੀਤਾ ਸੀ। ਇਹਨਾਂ ਨੇ ਇੱਕ ਪੀਸੀਐਸ ਮੋਗੇ ਦੀ ਜਿਹੜੀ ਏਡੀਸੀ ਸੀ ਚਾਰੂਮਤਾ ਨੂੰ ਵੀ ਕੀਤਾ। ਮੁਅੱਤਲ ਬੜੇ ਕਰ ਰਹੇ ਨੇ ਆਮ ਆਦਮੀ ਪਾਰਟੀ ਵਾਲੇ। ਕੀ ਅਫਸਰਸ਼ਾਹੀ ਨੂੰ ਡਰਾਉਣਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ, ਜਾਂ ਜਿਹੜੀ ਪੋਲੀਟੀਕਲ ਪਾਰਟੀ ਦੀ ਜ਼ਿੰਮੇਵਾਰੀ ਹੈ, ਜਿਹੜੀ ਸਿਆਸੀ ਧਿਰ ਦੀ, ਉਹ ਵੀ ਅਫਸਰਸ਼ਾਹੀ ਤੇ ਪਾਉਣਾ ਚਾਹੁੰਦੇ ਨੇ। ਹਾਲਾਂਕਿ ਜਦੋਂ ਦਾ ਹਰਚਰਨ ਭੁੱਲਰ ਗ੍ਰਿਫਤਾਰ ਹੋਇਆ, ਇਹ ਚਾਹੇ ਸਿਵਲ ਦੀ ਹੈ ਚਾਹੇ ਪੁਲਿਸ ਦਾ ਪ੍ਰਸ਼ਾਸਨ ਹੈ, ਸਵਾਲ ਬਹੁਤ ਖੜ੍ਹੇ ਹੋਏ ਨੇ। ਹੁਣ ਜਦੋਂ ਦਾ ਈਡੀ ਦੇ ਕੋਲ ਕੇਸ ਚਲਾ ਗਿਆ, ਹਾਲੇ ਵੀ ਪੰਜਾਹ ਬੰਦਿਆਂ ਦਾ ਜਿਹੜਾ ਨਾਂ ਆਉਂਦਾ, ਸਵਾਲ ਅਫਸਰਸ਼ਾਹੀ ਤੇ ਵੀ ਵੱਡੇ ਉੱਠ ਰਹੇ ਨੇ, ਬਰੀ ਉਹਨਾਂ ਨੂੰ ਵੀ ਨਹੀਂ ਕੀਤਾ ਜਾ ਸਕਦਾ। ਪਰ ਇਹ ਗੱਲ ਇਸ ਤਰ੍ਹਾਂ ਨਜ਼ਰ ਆਈ ਹੈ ਕਿ ਗੈਂਗਸਟਰ ਦੇ ਨਾਂ ਤੇ ਇੱਕ ਐਸ ਐਸਐਸਪੀ ਹੋਰ ਮੁਅੱਤਲ ਕੀਤਾ ਗਿਆ। ਹੁਣ ਆ ਜਾਓ ਤੀਜਾ ਮਸਲਾ। ਤੀਜਾ ਮਸਲਾ ਬਹੁਤ ਅਹਿਮ ਫਾਲੋ ਅਪ ਸਟੋਰੀ ਹੈ। ਫਾਲੋ ਅਪ ਸਟੋਰੀ ਉਹ ਹੁੰਦੀ ਹੈ ਜਿਹੜੀ ਸਟੋਰੀ ਚੱਲ ਰਹੀ ਹੁੰਦੀ ਹੈ, ਉਹ 'ਚ ਕਿ ਨਵੀਂ ਅਪਡੇਟ ਕੀ ਹੈ। ਪੰਜਾਬ ਯੂਨੀਵਰਸਿਟੀ ਦਾ ਮਸਲਾ ਲਗਾਤਾਰ ਚੱਲ ਰਿਹਾ ਹੈ, ਉਹ 'ਚ ਨਵੀਂ ਅਪਡੇਟ ਕੀ ਹੈ? ਉਹ ਇਹ ਹੈ ਕਿ ਵਿਦਿਆਰਥੀਆਂ ਨੇ ਹੁਣ ਫੈਸਲਾ ਕਰ ਲਿਆ ਕਿ ਅਸੀਂ ਜੇ ਤੁਸੀਂ ਤਾਰੀਖ ਦਾ ਐਲਾਨ ਨਹੀਂ ਕਰਦੇ ਸੈਨੇਟ ਦੀ ਚੋਣ ਦਾ, ਤਾਂ ਅਸੀਂ ਜਿਹੜੇ ਐਗਜ਼ਾਮ ਨੇ, ਜਿਹੜੀਆਂ ਪ੍ਰੀਖਿਆਵਾਂ ਨੇ, ਉਹਨਾਂ ਦਾ ਬਾਈਕਾਟ ਕਰਾਂਗੇ। ਜਿਹੜੀਆਂ ਅਠਾਰਾਂ ਤੋਂ ਡੇਟ ਸ਼ੀਟ ਆ ਚੁੱਕੀ ਹੈ, ਅਠਾਰਾਂ ਤੋਂ ਸ਼ੁਰੂ ਨੇ ਜਿਹੜੇ, ਉਹਨਾਂ ਦਾ ਬਾਈਕਾਟ ਦਾ ਐਲਾਨ ਪੰਜਾਬ ਯੂਨੀਵਰਸਿਟੀ ਦੀ ਵਿਦਿਆਰਥੀ ਕੌਂਸਲ ਨੇ ਕਰਤਾ, ਜਾਂ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ ਉਹਨਾਂ ਨੇ ਕਰਤਾ। ਪਿਆਰੇ ਦਰਸ਼ਕੋ, ਇਹ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੋਰਚਾ ਹੈ, ਭਾਵੇਂ ਵਿਦਿਆਰਥੀ ਲਾ ਰਹੇ ਨੇ, ਪਰ ਇਹਦੇ 'ਚ ਸਾਰੇ ਪੰਜਾਬ ਦੀ ਹਮਦਰਦੀ ਤੇ ਸਪੋਰਟ ਵਿਦਿਆਰਥੀਆਂ ਦੇ ਨਾਲ ਹੈ। ਉਹਦਾ ਕਾਰਨ ਵੀ ਹੈ ਕਿ ਇਹ ਯੂਨੀਵਰਸਿਟੀ ਅਸਲ ਦੇ ਵਿੱਚ ਪੰਜਾਬੀਆਂ ਦੇ ਦੀ ਸ਼ਾਨ ਦੀ ਪ੍ਰਤੀਕ ਹੈ। ਤੁਹਾਨੂੰ ਸ਼ਾਇਦ ਬਹੁਤ ਸਾਰਿਆਂ ਨੂੰ ਹੁਣ ਤਾਂ ਪਤਾ ਲੱਗ ਗਿਆ ਹੋਵੇਗਾ ਕਿ ਇਹ ਯੂਨੀਵਰਸਿਟੀ ਜਦੋਂ ਬਣੀ ਸੀ ਨਾ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਲਿਆ ਗਿਆ ਸੀ, ਉਸ ਤੋਂ ਬਾਅਦ ਜਿਹੜੀਆਂ ਸਟੇਟ ਸੀ ਜਿਹੜੀਆਂ, ਉਹਨਾਂ ਦੇ ਸਰਦਾਰਾਂ ਨੇ ਪੈਸੇ ਦਿੱਤੇ ਸੀ। ਪਟਿਆਲਾ ਸਟੇਟ ਤੇ ਪੰਜਾਹ ਹਜ਼ਾਰ ਰੁਪਇਆ ਦਿੱਤਾ ਸੀ ਜਿਹੜਾ ਟਰਸਟ ਬਣਿਆ ਸੀ, ਕਪੂਰਥਲਾ ਸਟੇਟ ਨੇ ਦਸ ਹਜ਼ਾਰ ਦਿੱਤੇ ਸੀ, ਫਰੀਦਕੋਟ ਨੇ ਦਸ ਹਜ਼ਾਰ ਦਿੱਤੇ ਨੇ। ਇਸ ਤਰ੍ਹਾਂ ਸਾਰੇ ਸਿੱਖ ਸਰਦਾਰਾਂ ਨੇ ਇੱਕ ਪੈਸੇ ਇਕੱਠੇ ਕਰਕੇ ਇਹ ਕਾਲਜ, ਜਿਹੜਾ ਇੱਕ ਕਾਲਜ ਹੁੰਦਾ ਸੀ ਜਿਹੜਾ ਅੰਗਰੇਜ਼ ਕਹਿੰਦੇ ਚੱਲ ਨਹੀਂ ਸਕਦਾ ਜਿਵੇਂ ਅੱਜ ਕੱਲ੍ਹ ਹੁੰਦਾ, ਉਹਨੂੰ ਲੈ ਕੇ ਯੂਨੀਵਰਸਿਟੀ ਕਾਲਜ ਬਣਾਇਆ ਸੀ।
ਫਿਰ ਉਹ ਤਾਂ ਫਿਰ ਉਹ ਤੋਂ ਬਾਅਦ ਜਦੋਂ ਪਾਰਟੀਸ਼ਨ ਵੇਲੇ ਇਹਨੂੰ ਵੰਡਿਆ ਗਿਆ, ਫਿਰ P U N G B P U N J B ਜਿਹੜਾ ਪੰਜਾਬ ਹੈ, ਉਹ ਉੱਧਰ ਰਹਿ ਗਿਆ। Punjab University P A N G ਵਾਲੀ ਉਹ ਚੰਡੀਗੜ੍ਹ 'ਚ ਰਜਿਸਟਰ ਹੋਈ। ਚੰਡੀਗੜ੍ਹ ਤੋਂ ਪਹਿਲਾਂ ਇਹ ਸ਼ਿਮਲਾ, ਸ਼ਿਮਲੇ ਤੋਂ ਬਾਅਦ ਸੋਲਨ ਆਈ, ਸੋਲਨ ਤੋਂ ਬਾਅਦ ਕੁਛ ਚਿਰ ਲਈ ਹੁਸ਼ਿਆਰਪੁਰ, ਫਿਰ ਜਦੋਂ ਚੰਡੀਗੜ੍ਹ ਬਣਿਆ ਤਾਂ ਇੱਥੇ ਤਿੰਨ ਸੌ ਏਕੜ ਇੱਕੀ ਏਕੜ ਜ਼ਮੀਨ ਉਹ ਦੇ ਕੇ ਇਹ ਯੂਨੀਵਰਸਿਟੀ ਬਣੀ ਸੀ। ਸੋ ਇਹ ਪੰਜਾਬੀਆਂ ਦੇ ਪੈਸੇ ਨਾਲ ਪੰਜਾਬੀਆਂ ਦੀ ਧਰਤੀ ਤੇ ਬਣੀ ਹੋਈ ਯੂਨੀਵਰਸਿਟੀ ਨੂੰ ਸਹੀ ਤਰੀਕੇ ਨਾਲ ਉਹਦੀ ਜਿਹੜੀ ਉਹਦੀ ਆਪਣੀ ਦਿੱਖ ਹੈ, ਉਹਦੇ ਮੁਤਾਬਕ ਬਣੇ ਰਹਿਣਾ ਚਾਹੀਦਾ। ਇਹ ਲੋਕਾਂ ਦੀ ਵੀ ਮੰਗ ਹੈ। ਇਸੇ ਕਰਕੇ ਦਸ ਨੂੰ ਬੜਾ ਇਕੱਠ ਹੋਇਆ ਸੀ। ਜਿਹੜੀਆਂ ਜਥੇਬੰਦੀਆਂ ਦਸ ਨੂੰ ਆਈਆਂ ਸੀ, ਹੁਣ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਉਹਨਾਂ ਨੂੰ ਦੁਬਾਰਾ ਸੱਦਾ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਆਓ ਤੇ ਆਪਾਂ ਇਸ ਸੰਘਰਸ਼ ਨੂੰ ਹੁਣ ਤੇਜ਼ ਕਰਨਾ ਹੈ, ਇਹਨੂੰ ਕਿਸੇ ਨਤੀਜੇ ਤੇ ਲੈ ਕੇ ਜਾਣਾ ਹੈ। ਇਹ ਉਹਨਾਂ ਦਾ ਕਹਿਣਾ ਹੈ। ਔਰ ਸੈਨੇਟ ਦੀ ਚੋਣ ਦੇ ਜਿੰਨਾ ਚਿਰ ਨਹੀਂ ਇਹ ਕਰਦੇ ਐਲਾਨ, ਓਨਾ ਚਿਰ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਵੈਸੇ ਇਸ ਸੰਘਰਸ਼, ਇਸ ਲੜਾਈ ਦੇ ਦੌਰਾਨ ਜਿਹੜੇ ਕੇਸ, ਜਿਹੜੇ ਅਪਰਾਧਿਕ ਮਾਮਲੇ ਦਰਜ ਹੋਏ ਸੀ, ਯੂਨੀਵਰਸਿਟੀ ਨੇ ਵਿਦਿਆਰਥੀਆਂ ਨੂੰ ਸੈਟੀਸਫਾਈ ਕਰਨ ਲਈ ਉਹਨਾਂ ਨੂੰ ਵਾਪਸ ਲੈਣ ਦੀ ਪ੍ਰਕਿਰਿਆ ਸ਼ੁਰੂ ਕਰ ਲਈ ਹੈ। ਲੇਕਿਨ ਉਹ ਕਹਿੰਦੇ ਵੀ ਬਾਕੀ ਗੱਲਾਂ ਠੀਕ ਨੇ, ਲੇਕਿਨ ਜਿੰਨਾ ਚਿਰ ਤੁਸੀਂ ਚੋਣ ਦੀ ਗੱਲ ਨਹੀਂ ਕਰਦੇ, ਓਨਾ ਚਿਰ ਇਹ ਅਸੀਂ ਵਾਪਸ ਨਹੀਂ ਲਵਾਂਗੇ। ਮੇਰਾ ਖਿਆਲ ਹੈ ਕਿ ਇੱਥੇ malafide intention vice chancellor doctor Renu ਦੀ ਲੱਗਦੀ ਹੈ। ਜੇ ਤੁਸੀਂ ਚੋਣ ਕਰਾਉਣੀ ਹੈ ਤਾਂ ਫਿਰ ਇਹਦੇ ਚ ਕੀ ਇਤਰਾਜ਼ ਹੈ ਐਲਾਨ ਕਰਨ ਦਾ? ਪਹਿਲੇ ਹੀ ਉਹ ਤਾਂ ਸਾਲ ਡੇਢ ਸਾਲ ਤੋਂ ਡਿਲੇ ਹੈ। ਜਿਹੜੀ ਗ੍ਰੈਜੂਏਟ ਕੰਸਟੀਚੁਐਂਸੀ ਹੈ, ਚੋਣ ਹੋ ਜਾਣੀ ਚਾਹੀਦੀ ਹੈ, ਉਹਦੀ ਤਰੀਕ ਦਾ ਐਲਾਨ ਕਰੋ, ਵਿਦਿਆਰਥੀ ਜਾ ਕੇ ਆਪਦਾ ਪੜ੍ਹਾਈ ਕਰਨ। ਤੇ ਵਿਦਿਆਰਥੀ ਕਹਿੰਦੇ ਡੇਟ ਸ਼ੀਟ ਤੁਸੀਂ ਜੇ ਤੁਹਾਨੂੰ ਲੱਗਦਾ ਤੁਸੀਂ ਅੱਗੇ ਪਾ ਦਿਓ ਡੇਟ ਸ਼ੀਟ। ਜਦੋਂ ਟੀਚਰ ਸਟ੍ਰਾਈਕ ਤੇ ਸੀ ਉਦੋਂ ਵੀ ਤਾਂ ਦੋ ਮਹੀਨੇ ਅੱਗੇ ਪਾਈ ਸੀ, ਕਿੰਨੇ ਵਾਰੀ ਅੱਗੇ ਪਾਈ ਹੈ, ਉਹਦੇ 'ਚ ਕੋਈ ਫਰਕ ਨਹੀਂ ਪੈਂਦਾ। ਸਮੈਸਟਰ ਦੀ ਡੇਟ ਸ਼ੀਟ ਅੱਗੇ ਪਾਈ ਜਾ ਸਕਦੀ ਹੈ। ਲੇਕਿਨ ਵਿਦਿਆਰਥੀਆਂ ਨੇ ਹੁਣ ਇੱਕ ਤਰੀਕਾ ਇਹ ਵੀ ਰੱਖਿਆ ਕਿ ਉਹਨਾਂ ਨੇ ਫੈਡਰਲਿਜ਼ਮ ਤੇ ਇੱਕ ਕਾਨਫਰੰਸ ਬੁਲਾ ਕੇ ਇਕੱਠ ਵੀ ਕਰਨਾ ਹੈ ਤੇ ਇਹਦਾ ਅਗਲੀ ਰੂਪਰੇਖਾ ਤਿਆਰ ਕਰਨੀ ਹੈ ਸੰਘਰਸ਼ ਦੀ। ਤੋਂ ਪਰ ਮੈਨੂੰ ਲੱਗਦਾ ਕਿ ਇਸ ਮਾਮਲੇ 'ਚ ਲੋਕ ਇਹਨਾਂ ਦੇ ਨਾਲ ਨੇ। ਪਿਛਲੇ ਦਿਨੀਂ ਪ੍ਰੋਫੈਸਰ ਭਵਨ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜਾ ਸਾਡਾ ਰਿਟਾਇਰਡ ਪ੍ਰੋਫੈਸਰਾਂ ਦਾ ਹੈ, ਉੱਥੇ ਇੱਕ ਸੈਮੀਨਾਰ ਹੋਇਆ ਸੀ, ਜਿਹੜਾ ਉਹਦਾ ਮੁੱਖ ਭਾਸ਼ਣ ਮੈਨੂੰ ਦੇਣ ਲਈ ਕਿਹਾ ਗਿਆ ਸੀ। ਮੈਂ ਉੱਥੇ ਇੱਕ ਮਤਾ ਰੱਖਿਆ ਸੀ। ਉਹ ਮਤਾ ਇਹ ਸੀ ਕਿ ਸਾਡੇ ਸਾਰੇ ਟੀਚਰਸ ਜਿਹੜੇ ਰਿਟਾਇਰਡ ਟੀਚਰਸ ਨੇ, ਜਿਨ੍ਹਾਂ ਦੀ ਗਿਣਤੀ ਤਕਰੀਬਨ ਢਾਈ ਤਿੰਨ ਸੌ ਐਸੋਸੀਏਸ਼ਨ ਨਾਲ ਸੰਬੰਧਿਤ ਨੇ, ਸਾਰੇ ਪ੍ਰੋਫੈਸਰ ਨੇ, ਮਤਲਬ ਕਿਉਂਕਿ ਰਿਟਾਇਰ ਹੋਣ ਵੇਲੇ ਤੱਕ ਤਾਂ ਪ੍ਰੋਫੈਸਰ ਹੋ ਹੀ ਜਾਂਦੇ ਨੇ, ਅਦਰਵਾਈਜ਼ ਤਾਂ ਸਭ ਇਹ ਆਹ ਜਿਹੜੇ ਪ੍ਰੋਫੈਸਰ ਤੁਸੀਂ ਤੁਰਦੇ ਫਿਰਦੇ ਦੇਖਦੇ ਹੋ, ਇਹ ਪ੍ਰੋਫੈਸਰ ਨਹੀਂ ਹੁੰਦੇ। ਪ੍ਰੋਫੈਸਰ ਬਣਨਾ ਕਾਫੀ ਮਿਹਨਤ ਵਾਲਾ ਕੰਮ ਹੈ। ਜਦੋਂ ਬੰਦਾ ਜੁਆਇਨ ਕਰਦਾ, ਅਸਿਸਟੈਂਟ ਪ੍ਰੋਫੈਸਰ ਹੁੰਦਾ, ਫਿਰ ਐਸੋਸੀਏਟ ਪ੍ਰੋਫੈਸਰ, ਫਿਰ ਪ੍ਰੋਫੈਸਰ, ਇਨ ਬਿਟਵੀਨ ਤਿੰਨ ਚਾਰ ਪ੍ਰਮੋਸ਼ਨ ਹੋਰ ਹੁੰਦੀਆਂ ਨੇ ਤਾਂ ਪ੍ਰੋਫੈਸਰ ਬਣਦਾ। ਸੀਨੀਅਰ ਬੰਦਾ ਪ੍ਰੋਫੈਸਰ ਹੁੰਦਾ। ਸਾਰੇ ਪ੍ਰੋਫੈਸਰਾਂ ਨੇ ਇੱਕ ਮਤਾ ਪਾਸ ਕਰਕੇ ਸਟੂਡੈਂਟਸ ਦੇ ਨਾਲ ਸਹਿਯੋਗ ਦਾ ਭਰੋਸਾ ਦਿਵਾਇਆ। ਸੋ ਇਹਦਾ ਮਤਲਬ ਹੈ ਕਿ ਪੰਜਾਬ ਵੱਲੋਂ ਉਹਨਾਂ ਨੂੰ ਹਰ ਕਿਸਮ ਦੀ ਸਹਾਇਤਾ, ਸਹਿਯੋਗ ਮਿਲ ਰਿਹਾ ਹੈ। ਹੁਣ ਤਾਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਚਾਹੀਦਾ ਕਿ ਸਥਿਤੀ ਹੋਰ ਨਾ ਵਿਗੜੇ, ਜਲਦੀ ਇਹ ਸਾਰਾ ਕੰਮ ਹੋਵੇ। ਪਿਆਰੇ ਦਰਸ਼ਕੋ, ਤੁਹਾਡਾ ਸਾਰੇ ਤਿੰਨੇ ਮੁੱਦਿਆਂ ਬਾਰੇ ਕੀ ਖਿਆਲ ਹੈ? ਮੈਨੂੰ ਉਡੀਕ ਰਹੇਗੀ ਤੁਹਾਡੇ ਹੁੰਗਾਰੇ ਦੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।